ਦਰਬਾਰ ਬਾਪੂ ਕੁੰਭ ਦਾਸ ਜੀ ਮਹਾਰਾਜ ਮੂਸਾਪੁਰ ਰੋਡ ਡੀਏਵੀ ਸਕੂਲ ਦੀ ਬੈਕ ਸਾਈਡ ਤੇ ਉੱਨੀ ਜਨਵਰੀ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ ਹੈ। ਦਰਬਾਰ ਦੇ ਮੁੱਖ ਸੇਵਾਦਾਰ ਵਰੁਣ ਸੋਫਤੀ ਤੇ ਨਰਿੰਦਰ ਚੌਹਾਨ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪ੍ਰੀਤੀ ਮਹੰਤ ਉਰਫ ਬੰਬ ਦੇਵ ਜੀ ਤੇ ਦਰਬਾਰ ਮਢਾਲੀ ਸ਼ਰੀਫ ਸਾਈਂ ਉਮਰੇ ਸ਼ਾਹ ਦੀ ਅਗਵਾਈ ਵਿੱਚ ਮੇਲਾ ਕਰਵਾਇਆ ਜਾਵੇਗਾ। ਅਠਾਰਾਂ ਜਨਵਰੀ ਪੰਜ ਵਜੇ ਮਹਿੰਦੀ ਰਸਮ ਤੇ ਮਹੰਤਾ ਵੱਲੋਂ ਦਰਬਾਰ ਤੇ ਗਿੱਧਾ ਪਾਇਆ ਜਾਵੇਗਾ ਤੇ ਰਾਤ ਨੂੰ ਕਵਾਲੀ ਪ੍ਰੋਗਰਾਮ ਹੋਵੇਗਾ। ਉੱਨੀ ਜਨਵਰੀ ਝੰਡੇ ਦੀ ਰਸਮ ਉਪਰੰਤ ਮਾਸਟਰ ਸਲੀਮ, ਅੰਮ੍ਰਿਤ ਸਾਹਿਬ, ਮਹੇਸ਼ ਸਾਜਨ, ਰਾਣੀ ਰਣਦੀਪ, ਮਾਸ਼ਾ ਅਲੀ, ਰਜਾ ਹੀਰ, ਮਨੀ ਗਿੱਲ, ਜੱਸਾ ਫਤਿਹਪੁਰੀਆ, ਪੇਜੀ ਸ਼ਾਹਕੋਟੀ ਤੇ ਹੋਰ ਕਲਾਕਾਰ ਹਾਜ਼ਰੀ ਭਰਨਗੇ ਤੇ ਇਸ ਮੌਕੇ ਤੇ ਸੰਤ ਫਕੀਰ ਫੱਕਰ ਸ਼ਿਰਕਤ ਕਰਨਗੇ ਤੇ ਅਤੁੱਟ ਲੰਗਰ ਵਰਤਾਇਆ ਜਾਵੇਗਾ।
ਹਾਂਜੀ ਭਾਈ।
ਸਾਰਿਆਂ ਨੂੰ ਜੀ ਜੈ ਬਾਪੂ ਦੀ। ਸ਼ਹਿਰ ਵਾਸੀਆਂ ਨੂੰ ਤੇ ਬਾਪੂ ਜੀ ਨੂੰ ਮੰਨਣ ਵਾਲੇ ਤਮਾਮ ਸੰਗਤਾਂ ਨੂੰ ਬਾਪੂ ਜੀ ਦੇ ਮੇਲੇ ਦੀਆਂ ਲੱਖ ਲੱਖ ਤੇ ਕਰੋੜ ਕਰੋੜ ਮੁਬਾਰਕਾਂ। ਅੱਜ ਨਵਾਂ ਸ਼ਹਿਰ ਦਰਬਾਰ ਮੂਸਾਪੁਰ ਰੋਡ ਡੀਏਵੀ ਸਕੂਲ ਬਾਪੂ ਕੁੰਭਦਾਸ ਮਹਾਰਾਜ ਦਰਬਾਰ ਦੇ ਜਿਹੜਾ ਅੱਜ ਅਸੀਂ ਪੋਸਟਰ ਰਿਲੀਜ਼ ਕੀਤੇ ਆ ਤੇ ਕਾਰਡ ਰਿਲੀਜ਼ ਕਰ ਦਿੱਤੇ ਆ, ਤਾਂ ਕਿ ਲੋਕਾਂ ਨੂੰ ਇਸ ਮੇਲੇ ਦੀ ਸੁਨੇਹਾ ਵੱਧ ਚੜ੍ਹ ਕੇ ਮਿਲ ਸਕੇ। ਤੇ ਬੜੀ ਖੁਸ਼ੀ ਦੇ ਨਾਲ ਦੱਸਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਬਾਪੂ ਜੀ ਦਾ ਮੇਲਾ ਮੂਸਾਪੁਰ ਰੋਡ ਤੇ ਬਾਪੂ ਜੀ ਦੇ ਦਰਬਾਰ ਤੇ ਬੜੀ ਧੂਮਧਾਮ ਤੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਜਿਹੜਾ ਮੇਲਾ ਆ, ਉਹ ਸੁੰਦਰ ਮੁਨੀ ਮਹਾਰਾਜ ਬੋਰੀ ਵਾਲੀ ਸਰਕਾਰ ਉਸ ਦਰਬਾਰ ਦੇ ਗੱਦੀ ਨਸ਼ੀਨ ਵਾਮਦੇਵ ਮੁਨੀ ਮਹਾਰਾਜ ਮਾਈ ਪ੍ਰੀਤੀ ਜੀ, ਜਿਨ੍ਹਾਂ ਦੀ ਦੇਖ ਰੇਖ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਇਆ ਜਾਊਗਾ। ਤੇ ਅਸੀਂ ਦਰਬਾਰ ਦੇ ਸੇਵਾਦਾਰ ਅੱਜ ਇਹ ਕਿ ਇਸ ਮੇਲੇ ਵਿੱਚ ਵੱਡੇ ਵੱਡੇ ਫਨਕਾਰ, ਵਰਲਡ ਫੇਮਸ ਆਵਾਜ਼ਾਂ ਜਿਹੜੀਆਂ ਆ, ਬਾਪੂ ਜੀ ਦਾ ਗੁਣਗਾਨ ਕਰਨਗੀਆਂ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਮਾਸਟਰ ਸਲੀਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ, ਅੰਮ੍ਰਿਤ ਸਾਹਿਬ, ਮਾਸ਼ਾ ਅਲੀ ਜੀ, ਰਾਣੀ ਰਣਦੀਪ, ਸੰਗਰਾਮ ਹਾਂਜਰਾ, ਜੱਸਾ ਫਤਿਹਪੁਰੀਆ, ਤੇਜੀ ਸ਼ਾਹਕੋਟੀ, ਰਜ਼ਾ ਹੀਰ, ਲਵਜੀਤ ਲਵ, ਬੰਟੀ ਕਵਾਲ, ਹੋਰ ਹੋਰ ਵੀ ਬਹੁਤ ਸਾਰੇ ਫਨਕਾਰ ਜਿਹੜੀਆਂ ਆਪਣਾ ਗੁਣਗਾਨ ਕਰਨਗੇ ਬਾਪੂ ਜੀ ਦਾ। ਉੱਨੀ ਤਰੀਕ ਜਨਵਰੀ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਇਹ ਸ਼ਰਧਾਪੂਰਵਕ ਮੇਲਾ ਜਿਹੜਾ ਆ ਸਾਰੇ ਸੇਵਾਦਾਰ ਤੇ ਸ਼ਹਿਰ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਆ। ਅੱਜ ਦਰਬਾਰ ਦੇ ਅਸੀਂ ਸੇਵਾਦਾਰਾਂ ਵੱਲੋਂ, ਮੇਰੇ ਨਾਲ ਦਰਬਾਰ ਦੇ ਸੇਵਾਦਾਰ ਜਿੰਨੇ ਵੀ ਪ- ਖੜੇ ਆ, ਇਹਨਾਂ ਵੱਲੋਂ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਨੀ ਆ, ਤੁਸੀਂ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਆਉਣਾ ਤੇ ਨਸ਼ਾ ਰਹਿਤ ਹੋ ਕੇ ਆਉਣਾ, ਤਾਂ ਕਿ ਮੇਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ੇ ਕਰਕੇ ਕੋਈ ਵਿਘਨ ਨਾ ਪਵੇ। ਤਾਂ ਮੇਲੇ ਦੀ ਅਸੀਂ ਰੌਣਕ ਨੂੰ ਵਧਾਉਣਾ ਆ ਤੇ ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ। ਜਿੱਥੇ ਕਿ ਇਸ ਮੇਲੇ ਵਿੱਚ ਵੱਡੇ ਵੱਡੇ ਫਨਕਾਰ ਆ ਰਹੇ ਆ, ਉੱਥੇ ਹੀ ਰੋਜ਼ਾ ਸ਼ਰੀਫ ਮੰਡਾਲੀ ਸਾਈਂ ਉਮਰੇ ਸ਼ਾਹ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਾਬ ਦੇ ਨਾਮੀ ਫੱਕਰ ਫਕੀਰ, ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਦੇ ਪੰਜਾਬ ਪ੍ਰਧਾਨ ਸਾਈਂ ਪੱਪਲ ਜੀ, ਸ਼ੰਭੂ ਭਾਜੀ ਚੇਅਰਮੈਨ, ਮਨਜੀਤ ਸਾਬਰੀ ਜੀ ਚੇਅਰਮੈਨ ਤੇ ਹੋਰ ਵੀ ਸ਼ਹਿਰ ਦੇ ਸਾਰੇ ਹੀ ਫੱਕਰ ਫਕੀਰ ਇਸ ਤਮਾਮ ਦਰਬਾਰਾਂ ਤੋਂ ਇੱਥੇ ਮੇਲੇ ਦੇ ਵਿੱਚ ਸੰਗਤ ਨੂੰ ਆਸ਼ੀਰਵਾਦ ਦੇਣ ਤੇ ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਪਹੁੰਚ ਰਹੇ ਆ। ਤੁਸੀਂ ਵੀ ਸਾਰਿਆਂ ਨੇ ਪਰਿਵਾਰ ਸਮੇਤ ਖੁਸ਼ੀ ਲੈਣ, ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਨੂੰ ਇਸ ਮੇਲੇ ਵਿੱਚ ਹਾਜ਼ਰੀ ਭਰਨੀ ਹੈ ਜੀ। ਇੰਨੇ ਕਹਿੰਦੇ ਹੋਏ ਜੀ, ਜੈ ਬਾਪੂ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।